ਫਤਿਹ। ਜਿੰਨੀ ਵੀ ਸੰਗਤ ਇਸ ਵੀਡੀਓ ਨੂੰ ਵੇਖ ਰਹੀ ਹੈ, ਜਲਦੀ ਤੋਂ ਜਲਦੀ ਨਗਰ ਕੋਲਪੁਰ, ਡਿਸਟ੍ਰਿਕਟ ਸਾਂਬਾ, ਅ, ਵਿਜੇਪੁਰ ਅ, ਦੇ ਵਿੱਚ ਅੰਦਰ ਜਿਹੜਾ ਇਹ ਪਿੰਡ ਪੈਂਦਾ ਹੈ ਔਰ ਕੋਲਪੁਰ ਪਿੰਡ ਦਾ ਨਾਂ ਹੈ। ਇੱਥੇ ਅ, ਰਾ- ਰਾਤ ਇੱਕ ਡੇਢ ਵਜੇ ਦੇ ਕਰੀਬ ਇੱਕ ਇਨਸਾਨ, ਇੱਥੋਂ ਦਾ ਹੀ ਜੋ ਰਹਿਣ ਵਾਲਾ ਹੈ, ਉਸਨੇ ਮਹਾਰਾਜ ਦੇ ਸਰੂਪ ਜੋ ਜਿਹੜੇ ਸਨ ਸੱਚਖੰਡ ਦੇ ਵਿੱਚ ਵਿਰਾਜਮਾਨ ਸੀ, ਉਹ ਸਾਰੇ ਹੀ ਸਰੂਪ ਜਿਹੜੇ ਨੇ ਉਹ ਅਗਨ ਭੇਟ ਕਰ ਦਿੱਤੇ। ਔਰ ਅਸੀਂ ਇਸ ਗੱਲ ਦੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿੰਨੀ ਦੇਰ ਤੱਕ ਉਹ ਬੰਦਾ ਅਰੈਸਟ ਨਹੀਂ ਹੁੰਦਾ, ਔਰ ਅਗਰ ਕੋਈ ਇਸ ਤੋਂ ਬਾਅਦ ਅਗਰ ਕੋਈ ਅ, ਮਤਲਬ ਕਿ ਨੌਜਵਾਨ ਸਾਡੇ ਇਸ ਸਮੇਂ ਕਹਿਣੇ ਦੇ ਵਿੱਚ ਨਹੀਂ ਹਨ, ਕਿਉਂਕਿ ਘਟਨਾ ਹੀ ਇਦਾਂ ਦੀ ਘਟੀ ਹੈ ਕਿ ਕੋਈ ਵੀ ਸਾਡੇ ਕੰਟਰੋਲ ਦੇ ਵਿੱਚ ਨਹੀਂ ਰਹਿ ਰਿਹਾ ਔਰ ਇੱਥੇ ਬਹੁਤ ਹੀ ਵੱਡਾ ਜਿਹੜਾ ਅ, ਪ੍ਰਦਰਸ਼ਨ ਹੈ ਹੋ ਸਕਦਾ ਹੈ। ਮੈਂ ਪ੍ਰਸ਼ਾਸਨ ਨੂੰ ਇਸ ਗੱਲ ਦੇ ਲਈ ਅਗਾਹ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਉਸ ਇਨਸਾਨ ਨੂੰ ਅਰੈਸਟ ਕਰਕੇ ਤੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਔਰ ਅਗਰ ਉਹ ਇਨਸਾਨ ਜਿਹੜਾ ਹੈ ਵਿਦ ਇਨ ਦੋ ਔਰ ਤਿੰਨ ਆਵਰਸ ਦੇ ਵਿੱਚ ਅਗਰ ਉਹ ਬੰਦਾ ਅਰੈਸਟ ਨਹੀਂ ਹੁੰਦਾ, ਤਾਂ ਫਿਰ ਨੈਸ਼ਨਲ ਹਾਈਵੇ ਜਿਹੜਾ ਹੈ ਉਹ ਜਾਮ ਕੀਤਾ ਜਾਏਗਾ। ਔਰ ਇੱਕ ਸਿਰਫ ਨੈਸ਼ਨਲ ਹਾਈਵੇ ਵਿਜੇਪੁਰ ਤੋਂ ਜਾਮ ਨਹੀਂ ਹੋਣਾ, ਇਹ ਸਾਰੇ ਹੀ ਜੰਮੂ ਕਸ਼ਮੀਰ ਅਤੇ ਪੰਜਾਬ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ ਨੇ, ਜਿਨ੍ਹਾਂ ਦੇ ਦਿਲ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲਈ ਪਿਆਰ ਹੈ, ਉਹ ਹਰ ਜਗ੍ਹਾ ਪੂਰਾ ਇੰਡੀਆ ਬੰਦ ਹੋ ਸਕਦਾ ਹੈ। ਇਹ ਗੱਲ ਯਾਦ ਰੱਖਿਓ, ਇਹ ਕੋਈ ਨਿੱਕੀ ਘਟਨਾ ਨਹੀਂ ਹੈ। ਇਹ ਨਾ ਸੋਚਿਓ ਕਿ ਇੱਕ ਕੋਲਪੁਰ ਦੀ ਘਟਨਾ ਹੈ, ਇਹ ਸਾਡੇ ਪਿਓ ਨੂੰ ਅੱਗ ਲਾਈ ਗਈ ਹੈ ਔਰ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਮੈਂ ਜਿਹੜੇ ਵੀ ਵੀਰ ਇਸ ਵੀਡੀਓ ਨੂੰ ਵੇਖ ਰਹੇ ਨੇ, ਜਲਦੀ ਤੋਂ ਜਲਦੀ ਨਗਰ ਕੋਲਪੁਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਅਸੀਂ ਆਪਣੇ ਪਿਓ ਦਾ ਜਿਹੜਾ ਸਾਡਾ ਅਹ, ਉਹ ਅਹ, ਉਹ ਜਿਹੜੀ ਬੇਅਦਬੀ ਹੋਈ ਆ, ਉਸ ਦਾ ਅਸੀਂ ਇਨਸਾਫ ਲੈ ਸਕੀਏ। ਔਰ ਬਾਕੀ ਸਰਪੰਚ ਸਾਹਿਬ ਵੀ ਇੱਥੋਂ ਦੇ ਸਾਡੇ ਨਾਲ ਨੇ। ਸਰਪੰਚ ਸਾਹਿਬ, ਤੁਸੀਂ ਵੀ ਦੋ ਵਿਚਾਰ ਜਿਹੜੇ ਨੇ ਸੰਗਤ ਦੇ ਨਾਲ ਜ਼ਰੂਰ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਅੱਜ ਦੀ ਇਹ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਘਟੀ ਆ, ਇਹ ਇੱਕ ਗੰਦਾ ਇਨਸਾਨ ਸਾਡੇ ਪਿੰਡ ਦਾ ਹੀ ਹੈ, ਜਿਹਨੂੰ ਕਿ ਅਸੀਂ ਇੱਥੇ ਮਨਜੀਤ ਸਿੰਘ ਬਿੱਲਾ, ਉਸ ਇਨਸਾਨ ਨੇ ਤਕਰੀਬਨ ਇੱਕ ਵੱਜ ਕੇ ਵੀਹ ਮਿੰਟ ਦੇ ਉੱਤੇ ਗੁਰੂ ਘਰ ਆਣ ਕੇ ਦਰਵਾਜ਼ੇ ਨੂੰ ਤੋੜ ਕੇ, ਖਿੜਕੀਆਂ ਤੋੜ ਕੇ ਅੰਦਰ ਅ, ਵੜ ਗਿਆ ਔਰ ਸੁਖਾਸਨ ਦੇ ਵਿੱਚ ਜਾ ਕੇ ਇਸ ਗੰਦੇ ਇਨਸਾਨ ਨੇ ਜਾ ਕੇ ਮਹਾਰਾਜ ਦੇ ਸਰੂਪ ਦੇ ਉੱਤੇ ਪੈਟਰੋਲ ਸੁੱਟ ਕੇ, ਅੱਗ ਲਾ ਕੇ ਇੱਥੋਂ ਫਰਾਰ ਹੋ ਗਿਆ। ਕੈਮਰੇ ਦੇ ਵਿੱਚ, ਸੀਸੀਟੀਵੀ ਕੈਮਰੇ ਦੇ ਵਿੱਚ ਪੂਰਾ ਕਲੀਅਰ ਕੱਟ ਹੈ ਕਿ ਇਹ ਮਨਜੀਤ ਸਿੰਘ ਬਿੱਲਾ ਜਿਹੜਾ, ਇਹ ਇਸ ਆਦਮੀ ਨੇ ਇਹ ਜਿਹੜੀ ਘਟਨਾ ਘਟਾਈ ਹੈ। ਔਰ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਨੇ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਇਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਹ ਬੰਦਾ ਸਮਝਿਆ ਨਹੀਂ। ਔਰ ਮੇਰੀ ਇਹ ਅਪੀਲ ਆ ਅ, ਸਿੱਖ ਸੰਗ- ਸੰਗਤ ਦੇ ਅੱਗੇ ਕਿ ਉਹ ਵੱਧ ਤੋਂ ਵੱਧ ਪਿੰਡ ਕੋਲਪੁਰ ਵਿਖੇ ਪਹੁੰਚਣ ਔਰ ਇਸ ਅ, ਜੋ ਅ, ਮਹਾਰਾਜ ਦੀ ਬੇ- ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ, ਇਹਦਾ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਚਾਹੀਦਾ ਔਰ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਏ।
ਸਾਰੇ ਬਣਾ। ਫੋਟੋ ਵਾਇਰਲ ਫੋਟੋ ਹੈ। ਫੋਟੋ ਕੱਢੋ ਨਾ ਜੇ ਫੋਟੋ ਹੈ ਤੇ।
ਫੋਟੋ ਲਿਆਓ ਤਾਂ ਫੋਟੋ ਫੋਟੋ ਵਾਇਰਲ ਕਰੋ ਇਹਦਾ। ਫੋਟੋ ਕਿੱਥੇ ਆ ਕਿਸੇ ਕੋਲ?
ਇਹਦੇ ਘਰ ਹੋਣੇ ਨਾ ਫੋਟੋ।
ਉਹ ਯਾਰ, ਇਹ ਸਾਫ਼ ਨਹੀਂ ਆਇਆ, ਮੈਂ ਇਹਨਾਂ ਸਾਫ਼ ਨਹੀਂ ਆਇਆ।
ਪੁਰਾਣੇ ਫੋਟੋ, ਪੁਰਾਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਪੂਰੀ ਮਨ ਮਨਮੁਖਤਾ ਨੂੰ ਇੱਕ ਕਰਨ ਲਈ, ਏਕਤਾ ਭਾਈਚਾਰੇ ਨੂੰ ਬਰਕਰਾਰ ਕਰਨ ਲਈ, ਇਨਸਾਨੀਅਤ ਨੂੰ ਬਰਕਰਾਰ ਲਈ ਸੰਦੇਸ਼ ਦਿੰਦਾ ਹੈ, ਅੱਜ ਇੱਕ ਸ਼ਖਸ ਨੇ, ਮਨਜੀਤ ਸਿੰਘ ਬਿੱਲਾ, ਜੋ ਇੱਕ ਅਸੀਂ ਫੇਰ ਕਹਿੰਦੇ ਕਿ ਸਿੱਖ ਡੇਰਿਆਂ ਦੇ ਖਿਲਾਫ ਬੋਲਦੇ ਨੇ, ਅੱਜ ਡੇਰਾ ਬਾਦ ਬਣਾਉਣ ਕਾਰਨ ਉਸਨੇ ਮਹਾਰਾਜ ਦੇ ਸਰੂਪਾਂ ਨੂੰ ਅਗਨ ਭੇਟ ਕੀਤੀ ਹੈ। ਔਰ ਉਸ ਬੰਦੇ ਨੇ ਪਹਿਲਾਂ ਚੈਲੰਜ ਕੀਤਾ ਸੀ ਕਿ ਮੇਰੇ ਲੜਕੇ ਦੀ ਸ਼ਾਦੀ ਹੈ ਤੇ ਮੈਨੂੰ ਮਹਾਰਾਜ ਦਾ ਸਰੂਪ ਦਿੱਤਾ ਜਾਏ। ਅਸੀਂ ਕਿਹਾ, ਜਿੰਨੇ ਚਿਰ ਤੂੰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬਹਿ ਕੇ ਮਾਫੀ ਨਹੀਂ ਮੰਗਦਾ, ਉਨੇ ਚਿਰ ਤੈਨੂੰ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏਗਾ। ਉਸੇ ਹੀ ਔਰ ਕਹਿੰਦਾ ਮੇਰੇ ਕੋਲ ਸਰੂਪ ਹੈ ਨਾ। ਮੇਰੀ ਸਿੱਖ ਸੰਗਤ ਅੱਗੇ ਵੀ ਬੇਨਤੀ ਹੈ ਕਿ ਉਹਨੂੰ ਕਿਹਨੇ ਸਰੂਪ ਦਿੱਤੇ, ਵੀ ਅਸੀਂ ਤਹਿਕੀਕ ਕਰਾਂਗੇ ਕਿਹਨੇ ਉਹਨੂੰ ਸੈਂਚੀਆਂ ਦਿੱਤੀਆਂ ਹਨ। ਪਰ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸੁਖਾਸਨ ਦੇ ਵਿੱਚ ਜਾ ਕੇ ਪੈਟਰੋਲ ਲੈ ਕੇ ਅੱਗ ਲਾ ਦਿੱਤੀ ਹੈ ਔਰ ਆਪ ਫਰਾਰ ਹੋ ਗਿਆ। ਐਸੇ ਸ਼ਖਸ ਨੂੰ ਸਾਡੀ ਪ੍ਰਸ਼ਾਸਨ ਅੱਗੇ ਪੁਰਜੋਰ ਅਪੀਲ ਹੈ ਕਿ ਐਸੇ ਪ੍ਰਸ਼ਾਸਨ ਨੂੰ, ਐਸੇ ਬੰਦੇ ਨੂੰ ਜਲਦੀ ਤੋਂ ਜਲਦੀ ਫੜ ਕੇ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਜੋ ਸੁਪਰੀਮ ਕੋਰਟ ਦਾ ਇਹ ਹੁਕਮ ਹੈ, ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ ਉਹਨੂੰ ਫਾਂਸੀ ਦਾ ਹੁਕਮ ਹੋਏ। ਐਸੇ ਬੰਦੇ ਨੂੰ ਜਲਦੀ ਤੋਂ ਜਲਦੀ ਫੜ ਕੇ ਪੁਲਿਸ ਹਵਾਲੇ ਕਰਕੇ ਸਜ਼ਾ ਦਿੱਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਬੇਨਤੀ ਦੁਬਾਰਾ ਕਰ ਦਵਾਂ ਕਿ ਅਸੀਂ ਨਹੀਂ ਚਾ- ਅਸੀਂ ਕੋਈ ਵੀ, ਜਿੰਨੇ ਵੀ ਇੱਥੇ ਨੌਜਵਾਨ ਬੈਠੇ ਨੇ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਾਨੂੰਨ ਆਪਣੇ ਹੱਕ ਹੱਥ ਦੇ ਵਿੱਚ ਲਈਏ ਔਰ ਨਾ ਹੀ ਅਸੀਂ ਲੈਣਾ ਚਾਹੁੰਦੇ ਹਾਂ। ਲੇਕਿਨ ਪ੍ਰਸ਼ਾਸਨ ਨੂੰ ਇਹ ਮੇਰੀ ਮੰਗ ਹੈ, ਸਾਡੀ ਸਾਰੀ ਹੀ ਸੰਗਤ ਜਿੰਨੇ ਵੀ ਇੱਥੇ ਬੈਠੀ ਹੈ, ਸਾਰਿਆਂ ਦੀ ਇਹ ਮੰਗ ਹੈ ਔਰ ਕਿ ਉਸ ਇਨਸਾਨ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏ, ਨਹੀਂ ਤੇ ਘਟਨਾ ਜਿਹੜੀ ਹੈ ਕੁਝ ਜਿਹੜਾ ਅ, ਇਸ ਸਮੇਂ ਜੋ ਚੱਲ ਰਿਹਾ ਹੈ ਉਹ ਵੱਧ ਸਕਦਾ ਹੈ ਕੰਮ, ਕਿਉਂਕਿ ਸਾਨੂੰ ਬਾਹਰੋਂ ਵੀ ਫੋਨ ਆਣੇ ਸਟਾਰਟ ਹੋ ਗਏ ਨੇ ਔਰ ਪੂਰਾ ਜੰਮੂ ਕਸ਼ਮੀਰ ਜਿਹੜਾ ਉਹ ਬੰਦ ਹੋ ਸਕਦਾ ਹੈ। ਇੱਥੋਂ ਤੱਕ ਕਿ ਪੰਜਾਬ ਜਿੱਥੇ ਵੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ ਨੇ, ਉੱਥੇ ਉੱਥੇ ਜਿਹੜਾ ਇਹ ਪ੍ਰੋਟੈਸਟ ਹੈ ਉਹ ਹੋ ਸਕਦਾ ਹੈ। ਫਿਰ ਪ੍ਰਸ਼ਾਸਨ ਸਾਨੂੰ ਬਾਅਦ ਵਿੱਚ ਨਾ ਕਹੇ ਕਿ ਅ, ਕੰਮ ਜਿਹੜਾ ਉਹ ਵਿਗੜ ਗਿਆ ਹੈ, ਕਿਉਂਕਿ ਇਹ ਸਾਡੇ ਪਿਓ ਨੂੰ ਅੱਗ ਲਾਈ ਗਈ ਹੈ, ਸਾਡਾ ਪਿਓ ਸਾੜਿਆ ਗਿਆ ਹੈ ਔਰ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸੋ ਮੇਰੀ ਪ੍ਰਸ਼ਾਸਨ ਨੂੰ ਬ- ਬੇਨਤੀ ਹੈ, ਐਸਐਚਓ ਸਾਹਿਬ ਵੀ ਸਾਡੇ ਕੋਲ ਸਵੇਰ ਤੋਂ ਇੱਥੇ ਆਏ ਨੇ ਔਰ ਮੈਂ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਤੇ ਸਲਾਖਾਂ ਦੇ ਪਿੱਛੇ ਦਿੱਤਾ ਜਾਏ ਔਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਸ ਦੇ ਉੱਤੇ ਕੀਤੀ ਜਾਏ। ਬਾਕੀ ਸਾਡੇ ਨਾਲ ਸਾਡੇ ਡੀਜੀਪੀਸੀ ਦੇ ਅਹ, ਕੈਸ਼ੀਅਰ ਸਾਹਿਬ ਉਹ ਵੀ ਮੌਜੂਦ ਨੇ। ਤੁਸੀਂ ਵੀ।
ਸੋ ਸੰਗਤ, ਮੈਂ ਸੰਗਤ ਅੱਗੇ ਬੇਨਤੀ ਕਰਾਂਗਾ ਕਿ ਉਹ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਸਾਹਮਣੇ।
ਅ, ਮੇਰੀ ਆਈ ਦੀ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਇਹ ਜਿਹੜੀ ਅੱਜ ਦੀ ਘਟਨਾ ਹੈ, ਇਹ ਬੜੀ ਦੁਖਦ ਘਟਨਾ ਹੈ। ਮੈਂ ਆਪੇ ਦੇਖੀ ਹੈ, ਅ, ਬੜਾ ਅਫਸੋਸ ਹੋਇਆ ਕਿਉਂਕਿ ਗੁਰੂ ਸਾਰਿਆਂ ਦੇ ਸਾਂਝੇ ਹੁੰਦੇ ਨੇ। ਮੇਰੀ ਤੁਸੀਂ ਜਿਹੜਾ ਕੁਛ ਕੀਤਾ ਹੈ, ਬੜਾ ਹੋਈ ਹੈ। ਮੈਂ ਹੁਣ ਇੱਕ ਅਪੀਲ ਕਰਗਾ ਤੁਹਾਡੇ ਅੱਗੇ ਕਿ ਅਗਰ ਅਸ ਤੁਹਾਡੇ ਦੇ ਸਰ੍ਹਾਣੇ ਖੜੋਤੇ ਰਹੋਗੇ ਤੇ ਮੈਂ ਅਗਲੀ ਕਾਰਵਾਈ ਕਿਵੇਂ ਕਰਗਾ? ਮਿਗੀ ਹੁਣ ਤੁਸੀਂ ਮੌਕਾ ਦਿਓ ਤਾਂ ਜੇ ਮੈਂ ਲੋਕੇਸ਼ਨ ਲਈ ਹੈ, ਬੰਦਾ ਕੁੱਧਰ ਗਿਆ, ਕੁੱਥੇ ਗਿਆ, ਮੈਂ ਲੈ ਕਰਨਾ ਲੋਕੇਸ਼ਨ। ਸੀ ਟਾਈਪ ਲੋਕੇਸ਼ਨ ਆਇਆ ਕਰਦੀ, ਏ ਟਾਈਪ ਨਹੀਂ ਹੈ। ਪੰਜ ਸੌ ਮੀਟਰ ਦਾ ਦਾਇਰਾ ਹੁੰਦਾ ਸਿੱਧਾ ਟਾਈਪ। ਮੈਂ ਪਿੱਛੇ ਜਾਗਾ ਤੇ ਤੁ- ਤੁਪਗਾ ਤੇ ਫੜ ਗਏ ਨਾ ਉਸੀ। ਅਸ ਅਗਰ ਇੱਥੇ ਖੜੋਏ ਰਹੋਗੇ, ਕਿਉਂਕਿ ਕੋਹਾ ਵੀ ਕੋਹਾ ਵੀ ਪ੍ਰਾਪਰਟੀ ਦਾ ਕੋਈ ਵੀ ਹੈ, ਚਾਹੇ ਉਹ ਮੁਲਜ਼ਮ ਦਾ ਕੀ ਨਹੀਂ, ਉਹਨਾਂ ਦੀ ਜਾਨ ਮਾਲ ਦੀ ਪ੍ਰਾਪਰਟੀ ਦਾ ਜਿੰਮਾ ਸਾਡੇ ਸਿਰ ਹੁੰਦਾ। ਤੁਸੀਂ ਬੜਾ ਕੁਝ ਕਰ ਲਿਆ, ਮੈਂ ਖੜੋਤੇ ਦਾ ਉੱਥੇ। ਹੁਣ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਮਹਾਰਾਜ ਦਾ ਜੋ ਵੀ ਤੁਸੀਂ ਸਵੇਰੇ ਸਵੇਰੇ ਪੂਜਾ ਪਾਠ ਕਰੀਏ, ਆਪਣੇ ਆਪਣੇ ਕੰਮ 'ਚੋ ਮਿਗੀ ਮੌਕਾ ਦਿਓ ਤਾਂ ਜੋ ਮੈਂ ਅਗਲੀ ਕਾਰਵਾਈ ਕਰੀ ਸਕਾਂ। ਅਗਰ ਮੈਂ ਤੁਸੀਂ ਇੱਥੇ ਰੋਡ ਬਲਾਕ ਕਰਕੇ ਮੈਂ ਇੱਥੇ ਖੜੋਣੇ ਪਾਉਣਾ ਹੈ ਨਾ?
ਸਰ, ਮੈਂ
ਇਸ ਕਰੀਏ, ਠੀਕ ਹੈ ਨਾ?
ਸਰ,
ਕਿ ਮੈਂ ਮੈਂ ਪਿੱਛੇ ਜਾਵਾਂਗਾ, ਮੈਂ ਤੁੱਪਾਂਗਾ ਤੇ ਫਿਰ ਹੀ ਲੱਭੇਗਾ ਨਾ। ਮੈਂ ਇੱਥੇ ਖੜੋਤਾ ਰਹੂੰਗਾ ਕਿਉਂਕਿ ਏਰੀਆ ਤੇ ਮੇਰਾ ਹੈ, ਜ਼ਿੰਮੇਵਾਰੀ ਤੇ ਮੇਰੀ ਹੈ ਨਾ ਪਹਿਲੀ ਕਿ ਮੈਂ ਪਿੱਛੇ ਜਾਵਾਂਗਾ ਤੇ ਮੈਂ ਤੁਹਾਡੇ ਪਿੱਛੇ ਇੱਥੇ ਰੋਡ ਦੇ ਉੱਪਰ ਖੜੋਤਾ ਰਹੂੰਗਾ ਤੇ ਮੈਂ ਕਾਰਵਾਈ ਕਿਵੇਂ ਕਰਾਂਗਾ? ਇਸ ਕਰੀਏ ਮੈਂ ਅਗਲੀ ਕਾਰਵਾਈ ਕਰਨ ਦਿਓ। ਮੈਂ ਪਰਚਾ ਲਾਣਾ ਹੈ, ਮੇਰੇ ਆਈਓ ਨੇ ਇੱਥੇ ਆਣਾ ਹੈ, ਫਾਰਮੈਲਿਟੀਆਂ ਕਰਨ ਦਿਓ, ਠੀਕ ਹੈ ਨਾ? ਇਸ ਕਰੀਏ ਰੋਡ ਬਲਾਕ ਕਰਨਾ ਜਿਹੜਾ ਹੈ, ਉਹ ਮੈਨੂੰ ਨਹੀਂ ਲੱਗਦਾ ਕਿ ਠੀਕ ਹੈ। ਇੱਕ ਬੰਦੇ ਨੇ ਗਲਤੀ ਕੀਤੀ, ਹਜ਼ਾਰੇ ਲੋਕਾਂ ਹੀ ਅਗਰ ਅਸ ਜਿਹੜੇ ਵਿਚਾਰੇ ਆਣੇ ਜਾਣੇ ਵਾਲੇ ਨੇ, ਕੋਹ ਨੇ ਡਿਊਟੀ ਜਾਣਾ, ਕੁਦਾ ਕੁਦਾ ਜਾਣਾ, ਉਸੀ ਅਗਰ ਅਸ ਕੋਹਾ ਮੁਸ਼ਕਲ ਚ ਪਾਉਂਦੇ ਹਾਂ ਤੇ ਉਹ ਵੀ ਨਹੀਂ ਮੈਨੂੰ ਲੱਗਦਾ ਕਿ ਗੁਰੂ ਮਹਾਰਾਜ ਸਾਨੂੰ ਇਹ ਵੀ ਇਜਾਜ਼ਤ ਦਿੰਦੇ ਨੇ, ਹੈਨਾ? ਇਸ ਕਰੀਏ ਮੌਕਾ ਦਿਓ ਤਾਂ ਜੇ ਮੈਂ ਅਗਲੀ ਕਾਰਵਾਈ ਹੈ ਜਿਹੜੀ ਉਹ ਕਰੀ ਸਕਾਂ।
ਸਰ, ਏਅਰਪੋਰਟ ਤੇ ਇਨਫੋਰਮੇਸ਼ਨ ਦੇ ਦਿਓ ਕਿਉਂਕਿ
ਸਰ, ਇੱਕ ਐਸਐਚਓ ਸਾਹਿਬ, ਗੱਲ ਇਹ ਹੈ ਕਿ ਇੱਕ ਮਿੰਟ।
ਮੈਂ
ਸਾਡਾ ਇਹ ਆਸ਼ਵਾਸਨ ਹੈ, ਤੁਸੀਂ ਜਾਓ, ਇੱਥੇ ਅੱਜ ਕੋਈ ਤੋੜ
ਇੱਥੇ ਕੁਝ ਨਹੀਂ ਹੋਏਗਾ, ਠੀਕ ਹੈ? ਜੋ ਹੋ ਗਿਆ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਸਵੇਰੇ ਵੀ ਮੈਂ ਕਿਹਾ ਸੀ ਕਿ ਸਾਡੇ ਕੰਟਰੋਲ 'ਚ ਨਹੀਂ ਜੇ ਰਹਿਣਾ ਕੰਮ, ਠੀਕ ਹੈ?
ਮੇਰੀ ਅਪੀਲ ਤੁਸ ਰੋਡ ਉੱਪਰ ਵੀ ਅਗਰ
ਲੇਕਿਨ ਸਰ, ਰੋਡ ਤੋਂ ਨਹੀਂ ਜੇ ਅਸੀਂ ਉੱਠਣਾ, ਠੀਕ ਹੈ? ਰੋਡ ਤੋਂ ਨਹੀਂ ਜੇ ਅਸੀਂ ਉੱਠਣਾ, ਠੀਕ ਹੈ? ਅਸੀਂ ਰੋਡ ਤੇ ਬੈਠੇ ਆ, ਤੁਸੀਂ ਕਾਰਵਾਈ ਕਰੋ ਆਪਣੀ।
ਸਾਡੀ ਜ਼ਿੰਮੇਵਾਰੀ ਹੈ ਜੀ, ਰੋਡ ਖੋਲੋ।
ਪ੍ਰਸ਼ਾਸਨ ਆਇਆ, ਤੁਸੀਂ ਆਏ ਹੋ ਮੌਕੇ ਤੇ, ਤੁਸੀਂ ਮੌਕੇ ਤੇ ਆਏ ਹੋ। ਇਹ ਤੇ ਅਜੇ ਤੱਕ ਪਿੰਡ 'ਚ ਹੀ ਇਕੱਠੇ ਹੋਏ ਨੇ। ਸਾਨੂੰ ਦੋ ਘੰਟੇ ਤੱਕ ਹਾਈਵੇ ਵੀ ਬੰਦ ਕਰਨਾ ਪਿਆ ਤੇ ਅਸੀਂ ਹਾਈਵੇ ਬੰਦ ਕਰਾਂਗੇ। ਇਹ ਕਲੀਅਰ ਹੈ, ਤੁਸੀਂ ਭੁੱਲ ਜਾਓ ਕਿ ਕਿਹੜੀ ਵੀ ਕਾਰਵਾਈ ਕਰਨੀ, ਤੁਸੀਂ ਆਪਣੀ ਕਾਰਵਾਈ ਕਰੋ।
ਬਾਕੀ ਅਸੀਂ ਇਸ ਗੱਲ ਦੀ ਤੁਹਾਨੂੰ ਛੋਟੀ ਦਿੰਦੇ ਆ ਕਿ ਉਧਰ ਕੋਈ ਨਹੀਂ ਜਾਏਗਾ।
ਅਸੀਂ ਆਰਾਮ ਨਾਲ ਅਗਲੀ ਕਾਰਵਾਈ ਸਾਨੂੰ ਕਰਨੀ ਪਈ ਤੇ ਅਸੀਂ ਅਗਲੀ ਵੀ ਕਰਾਂਗੇ, ਕੋਈ ਗੱਲ ਨੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਠੀਕ ਆ? ਮੈਂ ਮੀਡੀਆ ਥਰੂ ਇਹ ਗੱਲ ਪਹੁੰਚਾ ਰਿਹਾ ਕਿ ਐਸਐਚਓ ਸਾਹਿਬ, ਅਗਰ ਸਾਨੂੰ ਅਗਲੀ ਕਾਰਵਾਈ ਹਾਈਵੇ ਬੰਦ ਕਰਨਾ ਪਿਆ ਤੇ ਅਸੀਂ ਤਿਆਰ ਆ, ਠੀਕ ਆ? ਤੁਸੀਂ ਆਪਣੀ ਕਾਰਵਾਈ ਜਲਦੀ ਜਲਦੀ ਕਰੋ ਕਿਹੜੀ ਕਰਨੀ ਹੈ।
ਜਿਹੜੀ ਉਹਨੇ
ਬੜੀ ਸ਼ਾਂਤੀ ਆਰਾਮ ਨਾਲ ਹੀ ਕਾਰਵਾਈ ਕਰਾਂਗੇ, ਕੋਈ ਟੈਨਸ਼ਨ ਨਹੀਂ।
ਕੱਟ ਦੋ।
ਜਾਓ, ਤੁਸੀਂ ਆਪਣੀ ਕਾਰਵਾਈ ਕਰੋ।